ਹਾਂਜੀ ਬਾਈ ਜੀ, ਤੇ ਬਾਈ ਜੀ ਅੱਜ ਆਪਣਾ ਮਰ ਗਿਆ ਕੱਟਾ। ਮੱਝ ਸੂਈ ਨੂੰ ਦੋ ਮਹੀਨੇ ਹੋ ਗਏ ਸੀ। ਪਿਓਰ ਬੂਰਾ ਨਸਲ ਦਾ ਬਾਈ ਆਪਣਾ ਕੱਟਾ ਸੀਗਾ ਬਾਈ ਜੀ। ਬਹੁਤ ਜ਼ਿਆਦਾ ਦੁੱਖ ਲੱਗਿਆ ਵਿਚਾਰਾ, ਇਲਾਜ ਵੀ ਬਹੁਤ ਕਰਾਇਆ ਪਰ ਸੈੱਟ ਨਹੀਂ ਆਇਆ ਗਾ। ਅੱਜ ਅਖੀਰ ਵਿਚਾਰਾ ਆਪਣੇ ਨਾਲ ਅਲਵਿਦਾ ਕਹਿ ਗਿਆ। ਤੇ ਹੁਣ ਬਾਈ ਜੀ ਆਪਾਂ ਆਪਦੇ ਵਿਹੜੇ ਦੇ ਵਿੱਚ ਹੀ ਟੋਆ ਪੱਟ ਕੇ ਇਹਨੂੰ ਨੱਪਦੇ ਪਏ ਆ। ਮੱਝ ਵੇਖੋ ਖੜ੍ਹ ਜੂਗੀ ਕਿ ਤੰਗ ਕਰੂਗੀ, ਇਹ ਤਾਂ ਪਰਮਾਤਮਾ ਜਾਣਦਾ। ਸਵਾ ਡੇਢ ਲੱਖ ਦੀ ਮੱਝ ਬਾਈ ਜੀ ਅੱਜ ਖਰਾਬ ਹੋ ਗਈ ਕੱਟੇ ਦੇ ਜਾਣ ਕਰਕੇ। ਜੇ ਬਾਈ ਕਿਸੇ ਨੂੰ ਇਸ ਚੀਜ਼ ਬਾਰੇ ਨੌਲੇਜ ਹੋਵੇ ਵੀ ਮੱਝ ਕਿਵੇਂ ਟਿਕੂਗੀ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਬਾਈ ਜੀ। ਵੀਡੀਓ ਨੂੰ ਸ਼ੇਅਰ ਤੇ ਕਮੈਂਟ ਵੱਧ ਤੋਂ ਵੱਧ ਕਰਿਓ। ਧੰਨਵਾਦ, ਮਿਹਰਬਾਨੀ।